ਬੰਦ ਦਰਵਾਜ਼ੇ।
ਵੇ ਬਤੇ ਤੇਰੇ ਨੂੰ ਕਾਹਦਾ ਟੋਕਰਾ?
ਹਟ ਹਟ ਕੇ। ਬੋਤੇ ਤੇਰੇ ਨੂੰ ਕਾਹਦਾ ਟੋਕਰਾ? ਤੈਨੂੰ ਪੰਜ ਪ੍ਰਸ਼ਾਦੇ ਖਾਲੀ ਮੁੜ ਜਾਵੇ, ਸਾਡੇ ਨਹੀਂ ਇਰਾਦੇ
ਖਾਲੀ ਮੁੜ ਜਾਵੇ।
ਸਾਡੇ ਨਹੀਂ ਇਰਾਦੇ ਖਾਲੀ ਮੁੜ ਜਾਵੇ।
ਸਾਡੇ ਨਹੀਂ ਇਰਾਦੇ ਖਾਲੀ ਮੁੜ ਜਾਵੇ।
ਸਾਡੇ ਨਹੀਂ ਇਰਾਦੇ ਖਾਲੀ ਮੁੜ ਜਾਵੇ।
ਸਾਡੇ ਨਹੀਂ ਇਰਾਦੇ
ਖਾਲੀ ਮੁੜ ਜਾਵੇ।
ਆਪਾਂ ਬੋਲੀ ਪਾਈ ਬਿਨਾ।
ਚੱਲ ਪਾ ਜਾ ਤੇ ਪਾ ਲਾ ਪੰਮੀ।
ਆ ਜਾ, ਕੋਈ ਨਹੀਂ।
ਬੱਲੇ ਬੱਲੇ ਬਈ ਛੜਿਆਂ ਦੀ ਮਾਂ ਮਰ ਗਈ।
ਬੱਲੇ ਬੱਲੇ ਬਈ ਛੜਿਆਂ ਦੀ ਮਾਂ ਮਰ ਗਈ। ਬੱਲੇ ਬੱਲੇ ਬਈ
ਛੜਿਆਂ ਦੀ ਮਾਂ ਮਰ ਗਈ।
ਬੱਲੇ ਬੱਲੇ ਬਈ ਛੜੀਆਂ ਦੀ ਮਾਂ ਮਰ ਗਈ।
ਕੋਈ ਡਰਦੀ ਰੋਣ ਨਾ ਆਵੇ ਵੇ ਛੜਿਆਂ ਦੀ ਮਾਂ ਮਰ ਗਈ।
ਬੱਲੇ ਬੱਲੇ ਬਈ ਛੜੀਆਂ ਦੀ ਮਾਂ ਮਰ ਗਈ।
ਬੱਲੇ ਬੱਲੇ ਬਈ ਬੱਲੇ ਬੱਲੇ ਬਈ ਛੜਿਆਂ ਦੀ ਅੱਗ ਨਾ ਬਲੇ।
ਬੱਲੇ ਬੱਲੇ ਬਈ ਛੜੀਆਂ ਦੀ ਅੱਗ ਨਾ ਬਲੇ।
ਬੱਲੇ ਬੱਲੇ ਬਈ ਛੜਿਆਂ ਦੀ ਅੱਗ ਨਾ ਬਲੇ।
ਬੱਲੇ ਬੱਲੇ ਬਈ ਛੜੀਆਂ ਦੀ ਅੱਗ ਨਾ ਬਲੇ।
ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ ਵੇ ਛੜਿਆਂ ਦੀ ਅੱਗ ਨਾ ਬਲੇ।
ਬੱਲੇ ਬੱਲੇ ਬਈ ਛੜੀਆਂ ਦੀ ਅੱਗ ਨਾ ਬਲੇ। ਉਹਨੂੰ ਲੈ ਕੇ ਆ ਇੱਧਰ।
ਵੇ ਛੜਿਆਂ ਦੇ ਰੋਣ ਬਿੱਲੀਆਂ।
ਬੱਲੇ ਬੱਲੇ ਬਈ ਛੜੀਆਂ ਦੇ ਰੋਣ ਬਿੱਲੀਆਂ।
ਬੱਲੇ ਬੱਲੇ ਬਈ ਛੜਿਆਂ ਦੇ ਰੋਣ ਬਿੱਲੀਆਂ।
ਬੱਲੇ ਬੱਲੇ ਬਈ ਛੜੀਆਂ ਦੇ ਰੋਣ ਬਿੱਲੀਆਂ।
ਰੰਨਾਂ ਵਾਲਿਆਂ ਦੇ ਰੋਣ ਨਿਆਣੇ ਵੇ ਛੜਿਆਂ ਦੇ ਰੋਣ ਬਿੱਲੀਆਂ।
ਬੱਲੇ ਬੱਲੇ ਬਈ ਛੜੀਆਂ ਦੇ ਰੋਣ ਬਿੱਲੀਆਂ।
ਬੱਲੇ ਬੱਲੇ ਵੇ ਛੜਿਆਂ ਦੇ ਅੱਗ ਨੂੰ ਗਈ।
ਬੱਲੇ ਬੱਲੇ ਬਈ ਛੜੀਆਂ ਦੇ ਅੱਗ ਨੂੰ ਗਈ।
ਬੱਲੇ ਬੱਲੇ ਲਾ ਕੇ ਮਾਰੀ ਵੇ ਛੜਿਆਂ ਦੇ ਅੱਗ ਨੂੰ ਗਈ।
ਹੁਣ ਨਾ ਜਾ।
ਬੱਲੇ ਬੱਲੇ।
ਇਹ ਹੁਣ ਇੱਕੋ ਹੀ ਥਾਂ ਤਾਂ ਕੀ ਕਰਦੇ ਆ? ਤੈਨੂੰ ਕਿਹਾ ਵੀ ਪਹਿਲਾਂ ਪੜ।